ਇਦਾਂ ਦੇ ਕੋਈ ਅੱਖਰ ਦੱਸ ਦਿਓ ਜਿਹਦੇ ਪਿੱਛੇ ਲੂ ਲੱਗਦਾ ਵਾ।
ਲੂ।
ਲੂ ਲੱਗਦਾ, ਲੱਲੂ।
ਗੁਰਮੁਖੀ ਦੇ ਕਿੰਨੇ ਅੱਖਰ ਹੁੰਦੇ ਨੇ, ਪਹਿਲਾਂ ਦੱਸੋ।
35।
35। ਅੱਛਾ, ਸੁਣਾ ਦਿਓ ਫਿਰ।
ਊੜਾ ਐੜਾ ਈੜੀ ਸੱਸਾ ਹਾਹਾ।
ਸਾਨੂੰ ਤਾਂ ਆਉਂਦਾ ਆ, ਹੁਣ ਗਾਂਹ ਵਾਲੇ ਬੱਚਿਆਂ ਨੂੰ ਵੈਸੇ ਨਹੀਂ ਆਉਂਦਾ।
ਅੱਛਾ, ਕੀ ਬਾਤ ਹੈ, ਮੈਨੂੰ ਲੱਗਦਾ ਤੁਸੀਂ ਪੰਜਾਬੀ ਦੇ ਟੀਚਰ ਵੀ ਹੋ। ਓ ਮਤਲਬ ਤੁਹਾਨੂੰ 6ਵੀਂ ਤੋਂ ਪਹਿਲਾਂ ਪਹਿਲਾਂ ਜੋ ਸਿਖਾਇਆ ਉਹੀ ਯਾਦ ਆ?
ਕਿਉਂਕਿ ਉਸ ਤੋਂ ਬਾਅਦ ਮੈਂ ਜਵਾਨੀ 'ਚ ਪੈਰ ਰੱਖ ਲਿਆ ਸੀਗਾ।
ਤੁਸੀਂ ਪੰਜਾਬੀ ਬੋਲਦੇ ਹੋ ਪਰ ਪੰਜਾਬੀ ਲਿਖਣੀ ਨਹੀਂ ਆਉਂਦੀ?
ਲਿਖਦੇ ਵੀ ਨਹੀਂ ਹੈਗੇ।
ਅੱਛਾ, ਚਲੋ ਫਿਰ ਤਾਂ ਗੱਲ ਹੀ ਮੁੱਕੀ। ਅੱਛਾ, ਦੋ ਅੱਖਰ ਸਿਹਾਰੀ ਦੇ ਤੇ ਦੋ ਅੱਖਰ ਬਿਹਾਰੀ ਦੇ।
ਦੋ ਸਿਹਾਰੀ ਦੇ, ਦੋ ਬਿਹਾਰੀ ਦੇ।
ਊੜਾ ਐੜਾ ਈੜੀ ਸੱਸਾ ਆਹਾ ਖੱਖਾ ਗੱਗਾ ਘੱਗਾ ਨਾ ਟਾਣਾ ਟੈਂਗਾ ਠੱਠਾ ਡੱਡਾ ਨਾ ਨਾ ਪ।
ਜਲੰਧਰ 'ਚ ਕਿਹੜੀ ਬੋਲੀ ਬੋਲੀ ਜਾਂਦੀ?
ਪੰਜਾਬੀ ਹੀ ਬੋਲਦੇ ਆ।
ਪੰਜਾਬੀ 'ਚ ਕਿਹੜੀ?
ਮਤਲਬ ਪੰਜਾਬੀ ਹੀ ਬੋਲਦੇ ਆ।
ਊੜਾ ਐੜਾ ਆਉਂਦਾ? ਦੋ ਅੱਖਰ ਸਿਹਾਰੀ ਦੇ ਤੇ ਦੋ ਅੱਖਰ ਬਿਹਾਰੀ ਦੇ।
ਸਿਹਾਰੀ ਬਿਹਾਰੀ।
ਕਿਹੜੇ ਅੱਖਰ ਨੇ ਜਿਹੜੇ ਤੁਹਾਨੂੰ ਲੱਗਦਾ ਪਹਿਲਾਂ ਬੋਲੇ ਜਾਂਦੇ ਸੀ ਤੇ ਹੁਣ ਉਹ ਨਹੀਂ ਬੋਲੇ ਜਾਂਦੇ?
ਬਹੁਤ ਅੱਖਰ ਹੈ, ਢੱਕਣ ਨੂੰ ਡਾਟਾ ਕਹਿੰਦੇ ਆ। ਹਾਂ ਹਾਂ, ਆਇਆ ਉਰੀ ਆਇਆ ਚੀਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the Punjabi link. ਅੱਜ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਨ ਹੈ, ਮਤਲਬ ਕਿ ਇੰਟਰਨੈਸ਼ਨਲ ਮਦਰ ਟੰਗ ਡੇ। ਸੋ ਲੋਕਾਂ ਨਾਲ ਗੱਲਬਾਤ ਕਰਾਂਗੇ ਕਿੰਨੀ ਕੁ ਉਹਨਾਂ ਨੂੰ ਪੰਜਾਬੀ ਭਾਸ਼ਾ ਦੀ ਨੌਲੇਜ ਹੈ ਜਾਂ ਪੰਜਾਬ 'ਚ ਰਹਿ ਕੇ ਕਿੰਨੇ ਕੁ ਲੋਕ ਪੰਜਾਬੀ ਬੋਲਦੇ ਤੇ ਸਮਝਦੇ ਨੇ। ਆਓ ਫਿਰ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪਿਆਰੇ ਪਿਆਰੇ ਆਂਟੀ ਜੀ ਬੈਠੇ ਹੋਏ ਨੇ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪੰਜਾਬੀ ਦੇ ਗੁਰਮੁਖੀ ਦੇ ਕਿੰਨੇ ਅੱਖਰ ਹੁੰਦੇ ਨੇ, ਪਹਿਲਾਂ ਦੱਸੋ।
35।
35।
ਹਾਂਜੀ।
ਅੱਛਾ, ਸੁਣਾ ਦਿਓ ਫਿਰ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ઞੰਘਾ ਚੱਚਾ ਛੱਛਾ ਜੱਜਾ ਝੱਜਾ ඤੱඤਾ ਟੈਂਕਾ ਠੱਠਾ ਡੱਡਾ ਢੱਡਾ ਨਾਣਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ੜਾੜਾ ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ।
ਕੀ ਬਾਤ ਹੈ। ਹੁਣ ਇਹ ਦੇਖੋ, ਆਂਟੀਆਂ ਨੇ ਤਾਂ ਸੁਣਾਤਾ ਆ, ਪਰ ਯੰਗਸਟਰਸ ਨੂੰ ਤੁਹਾਨੂੰ ਲੱਗਦਾ ਆਂਦੀ ਹੋਊਗੀ?
ਸਾਨੂੰ ਤਾਂ ਆਉਂਦਾ ਆ, ਹੁਣ ਗਾਂਹ ਵਾਲੇ ਬੱਚਿਆਂ ਨੂੰ ਵੈਸੇ ਨਹੀਂ ਆਉਂਦਾ। ਹਾਂਜੀ।
ਅੱਛਾ ਆਂਟੀ ਜੀ, ਸਿਹਾਰੀ ਤੇ ਬਿਹਾਰੀ 'ਚ ਫਰਕ ਦੱਸੋ ਕੀ ਹੁੰਦਾ?
ਸਿਹਾਰੀ ਹੁੰਦੀ ਆ ਮੋਹਰਲੇ ਪਾਸੇ ਤੇ ਬਿਹਾਰੀ ਪਿਛਲੇ ਪਾਸੇ ਅੱਖਰ ਦੇ ਪੈਂਦੀ ਆ।
ਅੱਛਾ, ਦੋ ਦੋ ਅੱਖਰ ਦੱਸ ਦਿਓ, ਸਿਹਾਰੀ ਦੇ ਦੋ ਅੱਖਰ ਤੇ ਬਿਹਾਰੀ ਦੇ ਦੋ ਅੱਖਰ।
ਸਿਹਾਰੀ ਦਾ ਸਿਰ, ਸੱਸੇ ਸਿਹਾਰੀ ਦਾ ਰਾਰਾ ਸਿਰ, ਬਿਹਾਰੀ ਦਾ ਬਾਵੇ ਬਿਹਾਰੀ ਰਾਰਾ ਵੀਰ। ਹਾਂਜੀ।
ਓਕੇ, ਤੇ ਜਿਹਨੇ ਅੱਖਰਾਂ ਦੇ ਵਿੱਚ ਪੈਰ 'ਚ ਬਿੰਦੀ ਲੱਗਦੀ ਆ, ਉਹਦੇ ਮੈਨੂੰ ਦੋ ਤਿੰਨ ਅੱਖਰ ਉਹਦੇ ਦੱਸ ਦਿਓ।
ਸੱਸੇ ਪੈਰ ਬਿੰਦੀ ਸ਼, ਬੱਬਾ ਦੱਦਾ ਸ਼ਬਦ, ਖੱਖੇ ਪੈਰ ਬਿੰਦੀ ਖ, ਰਾਰਾ ਅੜਾੜਾ ਖਰੜ।
ਕਿਆ ਬਾਤ ਹੈ, ਮੈਨੂੰ ਲੱਗਦਾ ਤੁਸੀਂ ਪੰਜਾਬੀ ਦੇ ਟੀਚਰ ਵੀ ਹੋ। ਓ, ਮੈਨੂੰ ਪੜ੍ਹਾਉਣ ਦੇ ਤਰੀਕੇ ਤੇ ਪਤਾ ਲੱਗ ਗਿਆ ਇਹ ਮੈਂ ਆਈ ਉਸ ਬੰਦੇ ਕੋਲੋਂ ਜਿਹੜਾ ਪੰਜਾਬੀ ਸਿਖਾਉਂਦਾ। Thank you so much aunty, thank you so much. ਚਲੋ ਆਪਾਂ ਹੋਰ ਵੀ ਗੱਲ ਕਰਦੇ ਹਾਂ, ਯੰਗਸਟਰਸ ਨੂੰ ਕਿੰਨੀ ਕੁ ਪੰਜਾਬੀ ਆਉਂਦੀ ਹੈ ਜਾਂ ਯੰਗਸਟਰਸ ਕਿੰਨੇ ਕੁ ਊੜਾ ਐੜਾ ਆਉਂਦਾ ਆ। ਕਰੀਏ ਊੜਾ ਐੜਾ ਸੁਣਾ ਦਿਓ ਫਿਰ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਗ਼ੰਗਾ ਚੱਚਾ ਛੱਛਾ ਜੱਜਾ ਝੱਝਾ ਨਈਆ ਟੈਂਕਾ ਠੱਠਾ ਡੱਡਾ ਢੱਡਾ ਨਾਨਾ ਨਾਨਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਮੰਮਾ ਪਾਪਾ ਪਾਪਾ ਬੱਬਾ ਬੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ਰਾੜਾ ਸੱਸੇ ਪੈਰ ਬਿੰਦੀ ਛਾ ਬੋਲੇ, ਕੱਕੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ।
ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ।
ਸ਼ਹਿਰੀਆਂ ਨੂੰ ਨਹੀਂ ਆਉਂਦੇ, ਅਸੀਂ ਪਿੰਡਾਂ ਵਾਲੇ ਹਾਂ।
ਅੱਛਾ, ਇੱਥੇ ਸ਼ਹਿਰੀਆਂ ਤੇ ਪਿੰਡਾਂ ਵਾਲਿਆਂ ਦਾ ਕੰਪੀਟੀਸ਼ਨ ਆ, ਹੈਨਾ? ਚਲੋ ਆਪਾਂ ਦੇਖਦੇ ਹਾਂ ਫਿਰ ਇਹ ਤੁਹਾਡੀ ਗੱਲ ਸਹੀ ਸਾਬਤ ਹੁੰਦੀ ਕਿ ਗਲਤ ਸਾਬਤ ਹੁੰਦੀ, ਆਪਾਂ ਗੱਲਬਾਤ ਕਰਦੇ ਹਾਂ। ਪੰਜਾਬ 'ਚ ਰਹਿੰਦੇ ਹੋ, ਪੰਜਾਬੀ ਭਾਸ਼ਾ ਦਾ ਦਿਨ ਹੈ, ਤਾਂ ਮੈਨੂੰ ਊੜਾ ਐੜਾ ਸੁਣਾ ਦਿਓ ਪਹਿਲਾਂ।
ਲਓ ਜੀ, ਸੁਣ ਲਓ। ਊੜਾ ਆੜਾ ਈੜੀ ਸੱਸਾ ਆਹਾ ਕੱਕਾ ਖੱਖਾ ਗੱਗਾ ਘੱਗਾ ਆਈਆਂ, ਚੱਚਾ ਛੱਛਾ ਜੱਜਾ ਝੱਜਾ ਣਾਣਾ, ਟੈਂਕਾ ਠੱਠਾ ਡੱਡਾ ਢੱਡਾ ਨੰਨਾ, ਤੱਤਾ ਥੱਥਾ ਦੱਦਾ ਭੱਬਾ ਮੰਮਾ, ਯਈਆ ਰਾਰਾ ਲੱਲਾ ਵਾਵਾ। ਆਹੀ ਠੀਕ ਹੈ ਜੀ।
ਹਾਂਜੀ ਹਾਂਜੀ ਜੀ, ਬੋਲੋ।
ਹੁਣ ਛੱਛੇ ਪੈਰ ਬਿੰਦੀ ਛਾ ਬੋਲੇ, ਖੱਖੇ ਰਹਿ ਗਿਆ ਜੀ।
ਰਾੜਾ ਰਹਿ ਗਿਆ ਸੀ।
ਚਲੋ ਮਾੜਾ ਮੋਟਾ ਮਿਸ ਆਊਟ ਹੋ ਜਾਂਦਾ। ਤੇ ਬਾਕੀ ਤੁਸੀਂ ਮਤਲਬ ਨੰਬਰ ਕੱਟ ਲਓ 35 ਚੋਂ।
ਅੱਛਾ, ਗੁਰਮੁਖੀ ਦੇ ਕਿੰਨੇ ਅੱਖਰ ਹੁੰਦੇ ਆ?
ਗੁਰਮੁਖੀ ਦੇ ਇਹ ਹੁਣ ਇਹ ਥੋੜ੍ਹਾ ਜਿਹਾ ਜ਼ਿਆਦਾ ਡੀਪ ਹੋ ਗਿਆ ਜੀ।
ਅੱਛਾ, ਇਹ ਦੱਸੋ ਸਿਹਾਰੀ ਤੇ ਬਿਹਾਰੀ 'ਚ ਕੀ ਫਰਕ ਹੁੰਦਾ?
ਜਿਹੜੀ ਸਿਹਾਰੀ ਹੁੰਦੀ ਹੈ ਜੀ ਉਹ ਅੱਗੇ ਨੂੰ ਵਹਿੰਦੀ, ਜਿਹੜੀ ਬਿਹਾਰੀ ਹੁੰਦੀ ਹੈ ਉਹ ਪਿੱਛੇ ਨੂੰ ਵਹਿੰਦੀ ਹੈ ਜੀ।
ਦੋ ਅੱਖਰ ਸਿਹਾਰੀ ਦੇ ਤੇ ਦੋ ਅੱਖਰ ਬਿਹਾਰੀ ਦੇ।
ਅਤੇ ਦੋ ਸਿਹਾਰੀ ਦੇ ਜੀ, ਅਤੇ ਇੱਕ ਤਾਂ ਜੀ ਸਿਹਾਰੀ ਦਾ ਲਾ ਲਓ ਸਿਰ ਹੈ ਨਾ, ਇੱਕ ਬਿਹਾਰੀ ਦਾ ਲਾ ਲਓ ਨਹੀਂ, ਅਤੇ ਸਿਹਾਰੀ ਦਾ ਸਰਦਾਰੀ ਹੈ ਨਾ।
ਸਿਹਾਰੀ ਦਾ, ਸਰਦਾਰੀ ਦਾ, ਬਿਹਾਰੀ ਦਾ।
ਅੱਛਾ, ਬਿਹਾਰੀ ਦਾ ਲਾ ਲਓ ਅਤੇ ਸਿਹਾਰੀ ਦਾ ਹੋਰ ਦੱਸੀ ਹੈ ਨਾ ਜੀ, ਸਿਆਣਾ ਲਿਖ ਲਓ ਜੀ, ਸਿਆਣਾ ਸੱਸੇ ਨੂੰ।
ਜਲਦੀ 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 ਜਲਦੀ।
ਅਤੇ ਠੀਕ ਹੈ ਜੀ, ਸਿਆਣਾ ਤਾਂ ਠੀਕ ਹੈ ਨਾ ਕਿ ਨਹੀਂ?
ਸਿਆਣਾ, ਸਿਆਣਾ ਦੇ ਵਿੱਚ ਕਿਹੜੀ ਸਿਹਾਰੀ ਨਾ ਬਿਹਾਰੀ?
ਸੱਸੇ ਨੂੰ ਪਾਵਾਂਗੇ ਜੀ ਅਸੀਂ।
ਅੱਛਾ, ਹੈਗੀ ਹੈ, ਸੱਸੇ ਨੂੰ ਹੈਗੀ ਹੈ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਹੋਰ ਬਸ ਮੈਮ।
ਅੱਛਾ ਦੱਸੋ, ਇਹ ਦੱਸੋ, ਕਿੰਨੀਆਂ ਲੈਂਗੁਏਜਸ ਨੇ ਪੰਜਾਬ 'ਚ, ਕਿੰਨੀਆਂ ਲੈਂਗੁਏਜਸ ਬੋਲੀਆਂ?
ਪੰਜਾਬ 'ਚ ਮਤਲਬ ਪੰਜਾਬੀ ਨੂੰ ਮਿਲਾ ਕੇ ਕਿ ਉੱਦਾਂ?
ਪੰਜਾਬੀ ਨੂੰ ਹੀ ਕਿੰਨੇ ਤਰੀਕੇ ਨਾਲ ਬੋਲਿਆ ਜਾਂਦਾ?
ਇਹ ਤਾਂ ਹੁਣ ਅਲੱਗ-ਅਲੱਗ ਏਰੀਏ 'ਤੇ ਡਿਪੈਂਡ ਕਰਦਾ, ਕਿਤੇ ਹੁਣ ਦੁਆਬੀ ਬੋਲਦੇ ਆ, ਕਿਤੇ ਮਾਲਵੇ ਵਾਲੇ ਬੋਲਦੇ ਆ, ਹੁਣ ਪੁਆਧ ਵਾਲੇ ਪੁਆਧੀ ਬੋਲਦੇ ਆ, ਹੈ ਨਾ, ਹਵੇਂ ਥਵੇਂ ਹੋ ਗਿਆ ਮਾਰੇ ਧਾਰੇ। ਅਤੇ ਹੁਣ ਜੇ ਤੁਸੀਂ ਇੱਧਰ ਤਰਨ ਤਾਰਨ ਵੱਲ ਜਾਓ ਜਾਂ ਕਿਤੇ ਹੋਰ ਹੈ ਨਾ, ਬਾਰਡਰ ਏਰੀਆ ਵੱਲ ਚਲੇ ਜਾਓ, ਮਾਝੇ ਵਾਲੇ ਉਹ ਮਾਝੇ ਵਾਲੀ ਬੋਲਦੇ ਆ ਆਪਣਾ, ਕਿਸ ਤਰ੍ਹਾਂ ਭਾਊ ਹੋਣੀ ਆ ਗਏ ਹੈ ਨਾ ਜੀ, ਉਹ ਹੋ ਗਈ। ਮਤਲਬ ਤਿੰਨ ਚਾਰ ਤਾਂ ਹੈਗੇ ਆ ਬੇਸਿਕਲੀ ਮੈਂ ਲਾ ਲਓ ਹੁਣ। ਪਰ ਜੇ ਤੁਸੀਂ ਡੇਰਾ ਬਸੀ ਲਾਲੜੂ ਵੀ ਨਹੀਂ ਜਾਓਗੇ, ਉਹ ਫਿਰ ਤੁਹਾਨੂੰ ਮਿਕਸ ਵੀ ਮਿਲ ਜਾਣੀ ਆ, ਹਰਿਆਣਵੀ ਪੰਜਾਬੀ ਹੈ ਨਾ। ਅਤੇ ਬਸ ਬੇਸਿਕਲੀ ਮੈਨੂੰ ਲੱਗਦਾ ਚਾਰ ਹੀ ਆ, ਚਾਰ ਕੇ ਬੋਲਦੇ।
ਅੱਛਾ, ਕਿਹੜਾ ਇਦਾਂ ਦਾ ਅੱਖਰ ਜਿਹੜਾ ਤੁਸੀਂ ਬਚਪਨ 'ਚ ਬੋਲਦੇ ਸੀ ਪਰ ਜਿਉਂ-ਜਿਉਂ ਵੱਡੇ ਹੋਏ ਤੇ ਉਹ ਅੱਖਰ ਗਾਇਬ ਹੋ ਗਿਆ ਡਿਕਸ਼ਨਰੀ 'ਚੋਂ ਤੁਹਾਡੀ?
ਡਿਕਸ਼ਨਰੀ 'ਚੋਂ ਗਏ ਇੱਕ ਤਾਂ ਮੈਨੂੰ ਤਾਂ ਲੱਗਦਾ ਛੋਟੇ ਹੁੰਦੇ ਤਾਂ ਅਸੀਂ ਤੋਤਲੇ ਸ਼ਬਦ ਬੋਲਦੇ ਹੁੰਦੇ ਸੀ ਜਿਹੜੇ ਮਾਂ ਨੇ ਸਿਖਾਏ ਸੀਗੇ, ਮੰਮ ਮੁੰਮ ਜੀ, ਵੀ ਪਾਣੀ ਨੂੰ ਮੰਮ ਕਹੀ ਜਾਂਦੇ ਹੁੰਦੇ ਸੀਗੇ। ਹੋਰ ਮੈਨੂੰ ਹੋਰ ਤਾਂ ਮਤਲਬ ਕੁਛ ਖਾਸ ਨਹੀਂ ਯਾਦ ਨਹੀਂ, ਬਟ ਇੱਦਾਂ ਹੀ ਜਿਹੜੇ ਮਾਂ ਤੋਂ ਸਿੱਖੇ ਹੋਏ ਸ਼ਬਦ ਸੀਗੇ ਜਿਹੜੇ ਜਦੋਂ ਤੋਤਲੀ ਜ਼ਬਾਨ 'ਚ ਸ਼ੁਰੂ ਕੀਤੇ ਸੀਗੇ, ਅਤੇ ਉਹ ਮੈਨੂੰ ਲੱਗਦਾ ਥੋੜ੍ਹੇ ਥੋੜ੍ਹੇ ਜਵਾਨ ਹੁੰਦੇ ਹੁੰਦੇ ਗੈਪ ਹੋ ਗਏ, ਬਾਕੀ ਤਾਂ ਸਾਰਾ ਲੱਗਦਾ ਸੇਮ ਹੀ ਆ ਜੀ।
ਓਕੇ, ਚਲ,
ਹਾਂਜੀ।
okay, thank you so much, thank you so much. ਊੜਾ ਐੜਾ ਸੁਣਾ ਦਿਓ।
ਮੈਡਮ, ਉਹ ਬਿਲਕੁਲ ਨਹੀਂ ਆਉਂਦਾ, ਪਲੀਜ਼।
ਬਿਲਕੁਲ ਨਹੀਂ। ਕਿੱਥੋਂ ਦੇ ਹੋ?
ਮੈਂ ਮੈਡਮ ਹੈਗਾ ਪੰਜਾਬ ਦਾ, ਲੇਕਿਨ ਮੈਨੂੰ ਪੰਜਾਬੀ ਸ਼ੁਰੂ ਤੋਂ ਹੀ ਲਿਖਣੀ ਨਹੀਂ ਆਉਂਦੀ ਸੀ। ਉਸ 'ਚ ਮੈਂ ਬਹੁਤ ਕਮਜ਼ੋਰ ਸੀਗਾ। ਇੰਗਲਿਸ਼ ਮੈਨੂੰ ਪੂਰੀ ਆਉਂਦੀ ਹੈ।
ਤੇ ਪੰਜਾਬ 'ਚ ਰਹਿ ਕੇ ਪੰਜਾਬੀ ਕਿਉਂ ਨਹੀਂ ਆਉਂਦੀ?
ਮੈਡਮ ਦੇਖੋ, ਪੰਜਾਬੀ ਆਉਣੀ ਚਾਹੀਦੀ ਹੈ, ਲੇਕਿਨ ਜਿਹੜੇ ਅਸੀਂ ਸਕੂਲ ਦੇ ਵਿੱਚ ਪੜ੍ਹੇ ਹਾਂ, ਉਹ ਸਾਨੂੰ 6th class ਦੇ ਵਿੱਚ ਉਹਨਾਂ ਨੇ ਪੰਜਾਬੀ ਸਿਖਾਈ ਸੀਗੀ, ਲੇਕਿਨ ਉਸ ਤੱਕ ਸਾਡੀ ਏਜ ਐਸੀ ਨਹੀਂ ਸੀ ਸਿੱਖ ਸਕੀਏ, ਕਿਉਂਕਿ ਜਿਹੜੀ ਸਾਨੂੰ ਸ਼ੁਰੂ ਦੇ ਵਿੱਚ LKG ਜੋ ਚੀਜ਼ ਸਿਖਾਈ ਹੈ, ਉਹ ਸਾਨੂੰ ਹਾਲੇ ਤੱਕ ਯਾਦ ਹੈ। ਮੈਨੂੰ ABC ਆਉਂਦੀ ਹੈ ਮੈਡਮ ਪੂਰੀ, ਔਰ ਛੋਟੀ ABC ਵੀ ਆਉਂਦੀ ਹੈ, ਬੜੀ ABC ਵੀ ਆਉਂਦੀ ਹੈ।
ਛੋਟੀ ABC ਤੇ ਵੱਡੀ ABC 'ਚ ਬੋਲਣ 'ਚ ਕੀ ਫਰਕ ਆ?
ਮੈਡਮ ਦੇਖੋ, ਬੋਲਣ 'ਚ ਬਹੁਤ ਫਰਕ ਹੈ ਜੀ। ਇੱਕ ਹੁੰਦੇ A B C D E F G H I J K, ਇੱਕ ਛੋਟੀ A, ਛੋਟੀ B, ਛੋਟੀ C, ਛੋਟੀ D, ਕਿੰਨਾ ਫਰਕ ਹੈ ਮੈਡਮ।
ਅੱਛਾ, ਤੇ ਊੜਾ ਐੜਾ ਤੁਸੀਂ 6ਵੀਂ ਤੋਂ ਬਾਅਦ ਸਿੱਖਿਆ ਤੇ ਬਟ ਉਸ ਤੋਂ ਬਾਅਦ ਤੁਹਾਨੂੰ ਕੁਝ ਯਾਦ ਕੁਛ ਨਹੀਂ ਆ?
ਨਹੀਂ ਨਹੀਂ ਮੈਡਮ, ਬਿਲਕੁਲ ਯਾਦ ਨਹੀਂ ਹੈਗਾ।
ਮਤਲਬ ਤੁਹਾਨੂੰ 6ਵੀਂ ਤੋਂ ਪਹਿਲਾਂ ਪਹਿਲਾਂ ਜੋ ਸਿਖਾਇਆ ਉਹੀ ਯਾਦ ਆ?
ਹਾਂਜੀ ਹਾਂ, ਕਿਉਂਕਿ ਉਸ ਤੋਂ ਬਾਅਦ ਮੈਂ ਜਵਾਨੀ 'ਚ ਪੈਰ ਰੱਖ ਲਿਆ ਸੀਗਾ ਮੈਡਮ।
ਅੱਛਾ, ਤੁਸੀਂ ਪੰਜਾਬੀ ਬੋਲਦੇ ਹੋ ਪਰ ਪੰਜਾਬੀ ਲਿਖਣੀ ਨਹੀਂ ਆਉਂਦੀ?
ਨਹੀਂ, ਲਿਖਣੀ ਵੀ ਨਹੀਂ ਆਉਂਦੀ ਮੈਡਮ, ਲਿਖਦੇ ਵੀ ਨਹੀਂ ਹੈਗੇ।
ਅੱਛਾ, ਚਲੋ ਫਿਰ ਤਾਂ ਗੱਲ ਹੀ ਮੁੱਕੀ, ਹੈ ਨਾ? ਪਰ ਪੰਜਾਬੀ ਸਿੱਖੋ ਜ਼ਰੂਰ, ਪੰਜਾਬ 'ਚ ਰਹਿੰਦੇ ਹੋ, ਪੰਜਾਬੀ ਆਉਣੀ ਜ਼ਰੂਰੀ ਹੈ।
ਨਹੀਂ, ਊੜਾ ਆੜਾ ਤਾਂ ਹੁਣ ਕੀ ਸੁਣਾਉਣਾ ਤੁਹਾਨੂੰ, ਟਾਈਮ ਨਹੀਂ ਰਿਹਾ ਨਾ ਊੜੇ ਆੜੇ ਦਾ।
ਅੱਜ ਪੰਜਾਬੀ ਮਾਤ ਭਾਸ਼ਾ ਦਾ ਦਿਨ ਹੈ ਤੇ ਅਸੀਂ ਇਹ ਦੇਖਣਾ ਆ ਕਿੰਨੇ ਕੁ ਲੋਕਾਂ ਨੂੰ ਊੜਾ ਐੜਾ ਯਾਦ ਆ।
ਊੜਾ ਆੜਾ ਈੜੀ ਸੱਸਾ ਆਹਾ ਕੱਕਾ ਖੱਖਾ ਗੱਗਾ ਘੱਗਾ ਈਆਂ ਚੱਚਾ ਛੱਛਾ ਜੱਜਾ ਝੱਜਾ ਈਆਂ ਟੈਂਕਾ ਠੱਠਾ ਡੱਡਾ ਢੱਡਾ ਨਾਣਾ ਤੱਤਾ ਥੱਥਾ ਦੱਦਾ ਦੱਦਾ ਭੱਬਾ ਦੱਦਾ ਧੱਦਾ ਤੇ ਨੰਨਾ ਪੱਪਾ ਪੱਪਾ ਰਾਰਾ ਈਆ ਰਾਰਾ ਲੱਲਾ ਵਾਵਾ ਰਾੜਾ ਹੱਸੇ ਪੈਰ ਬਿੰਦੀ ਖੱਖੇ ਪੈਰ ਬਿੰਦੀ ਗੱਗੇ ਪੈਰ ਬਿੰਦੀ।
ਦੱਦਾ ਢੱਦਾ ਨੰਨਾ।
ਤੇ ਬਾਕੀ ਤਾਂ ਹੁਣ ਤੁਹਾਨੂੰ ਪਤਾ ਥੋੜ੍ਹੇ ਬਹੁਤੇ ਭੁੱਲ ਜਾਂਦੇ।
ਕਿੰਨੇ ਅੱਖਰ ਨੇ ਗੁਰਮੁਖੀ ਦੇ?
35।
35। ਓਕੇ, ਚਲੋ ਆਜੋ ਫਿਰ ਹੋਰ ਗੱਲ ਕਰਦੇ ਹਾਂ। ਅੰਤਰਰਾਸ਼ਟਰੀ ਮਾਤ ਭਾਸ਼ਾ ਦਾ ਦਿਨ ਹੈ, ਇੰਟਰਨੈਸ਼ਨਲ ਮਦਰ ਟੰਗ ਡੇ। ਸੋ ਅਸੀਂ ਇਹ ਦੇਖਣਾ ਹੈ ਕਿ ਯੰਗਸਟਰਸ ਨੂੰ ਪੰਜਾਬੀ ਕਿੰਨੀ ਕੁ ਆਉਂਦੀ ਹੈ। ਊੜਾ ਐੜਾ ਸੁਣਾ ਦਿਓ।
ਊੜਾ ਐੜਾ ਈੜੀ ਸੱਸਾ ਆਹਾ ਖੱਖਾ ਗੱਗਾ ਗੱਗਾ ਨਾ ਟਾਣਾ ਟੈਂਗਾ ਠੱਠਾ ਡੱਡਾ ਨਾ ਨਾ ਨਾ।
ਓ ਇਹ ਕੀ ਕੀਤਾ?
ਇਹ ਊੜਾ ਐੜਾ
ਇੰਨਾ ਇੰਨਾ ਕੀ ਯਾਦ ਰਹਿ ਗਿਆ?
ਨਹੀਂ ਆਉਂਦਾ ਮੈਡਮ, ਲਿਖਣਾ ਵੀ ਸਭ ਕੁਝ ਆਉਂਦਾ ਆ। ਇਸ ਟਾਈਮ ਹੁਣ ਮਾਹੌਲ ਇਦਾਂ ਦਾ ਨਹੀਂ ਆਉਂਦਾ।
ਅੱਛਾ, ਦੋ ਅੱਖਰ ਸਿਹਾਰੀ ਦੇ ਤੇ ਦੋ ਅੱਖਰ ਬਿਹਾਰੀ ਦੇ।
ਹਾਂਜੀ, ਸਿਹਾਰੀ ਬਿਹਾਰੀ ਲਾਵਾਂ ਟੈਂਕ।
ਦੋ ਅੱਖਰ ਜਿਨ੍ਹਾਂ ਤੇ ਸਿਹਾਰੀ ਲੱਗਦੀ ਹੈ, ਦੋ ਅੱਖਰ ਜਿਨ੍ਹਾਂ ਤੇ ਬਿਹਾਰੀ ਲੱਗਦੀ ਹੈ।
ਅੱਛਾ, ਬਿਹਾਰੀ ਲੱਗਦੀ ਹੈ, ਠੀਕ ਆ। ਦੀ ਦੱਦੇ ਬਾਰੀ ਦੀ ਤੇ ਬਿਹਾਰੀ।
ਇਹ ਕੀ ਹੈ, ਸਿਹਾਰੀ ਕਿ ਬਿਹਾਰੀ?
ਔਰ ਆਪਣੇ ਸਿਹਾਰੀ ਜਿਹੜੀ ਲੱਗਦੀ ਆ ਈੜੀ। ਹੁਣ ਇਹ I think ਮੈਨੂੰ ਯਾਦ ਨਹੀਂ ਆਉਣਾ।
ਅੱਛਾ, ਗੁਰਮੁਖੀ ਦੇ ਕਿੰਨੇ ਅੱਖਰ ਹੁੰਦੇ ਆ?
ਉਹ ਐਵੇਂ ਨਾ ਪੁੱਛੀ ਜਾਓ, ਸਾਡੇ ਕੋਲ ਕੁਛ ਨਹੀਂ ਆਉਂਦਾ ਸਾਨੂੰ।
ਅੱਛਾ, ਨੀਚੇ ਉਤਰਿਓ, ਫਰੇਮ ਚੋਂ ਬਾਹਰ ਹੋ ਜਾਓਗੇ ਤੁਸੀਂ।
35 ਹੁੰਦੇ ਜੀ, 35। ਨਹੀਂ ਨਹੀਂ,
ਕਿੰਨੇ ਅੱਖਰ ਹੁੰਦੇ ਗੁਰਮੁਖੀ?
35।
ਸੁਣਾ ਦਿਓ ਕਿਹੜੇ ਕਿਹੜੇ।
ਹੁਣ ਇੰਨਾ ਯਾਦ ਨਹੀਂ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ, ਮਤਲਬ ਇੰਨਾ ਹੁਣ ਯਾਦ ਨਹੀਂ ਹੈ, ਪੜ੍ਹਾਈ ਛੱਡਿਆਂ ਨੂੰ 15 ਸਾਲ ਹੋ ਗਏ ਹੁਣ। ਬਾਕੀ ਮੈਂ ਅੱਜ ਵੀ ਆਪਣੇ ਸਨੈਪਚੈਟ ਦੇ ਵਿੱਚ ਸੇਵ ਕਰਕੇ ਰੱਖਿਆ ਹੋਇਆ ਊੜਾ ਐੜਾ। ਤੁਸੀਂ ਗੱਲ ਕੀਤੀ ਨਾ ਅੱਜ ਊੜੇ ਐੜੇ ਦੀ, ਤੇ ਊੜਾ ਐੜਾ ਆਪਾਂ ਸੇਵ ਕਰਕੇ ਰੱਖਿਆ ਹੋਇਆ ਅੱਜ ਵੀ। ਇਹ ਆਪਣੀ ਬੋਲੀ ਆ ਪੰਜਾਬ ਦੀ, ਇਹ ਤਾਂ ਯਾਦ ਰੱਖਣੀ। ਬਾਕੀ ਪੰਜਾਬੀ ਜਿੱਥੇ ਵੀ ਜਾਈਦਾ ਆਪਾਂ ਇੱਥੇ, ਵੈਸੇ ਆਪਾਂ ਜਲੰਧਰ ਤੋਂ ਆ, 10 ਸਾਲ ਤੋਂ ਇੱਥੇ ਰਹਿ ਰਹੇ, ਪਰ ਆਪਾਂ ਪੰਜਾਬੀ ਹੀ ਬੋਲਦੇ
ਜਲੰਧਰ 'ਚ ਕਿਹੜੀ ਬੋਲੀ ਬੋਲੀ ਜਾਂਦੀ ਹੈ?
ਹਾਂ, ਪੰਜਾਬੀ ਹੀ ਬੋਲਦੇ ਹਾਂ,
ਪੰਜਾਬੀ 'ਚ ਕਿਹੜੀ?
ਮਤਲਬ ਪੰਜਾਬੀ ਹੀ ਬੋਲਦੇ ਆ।
ਦੁਆਬੀ।
ਹਾਂ, ਦੁਆਬੇ ਵਾਲੀ ਆਪਣਾ ਦੁਆਬਾ ਇੱਕ ਏਰੀਆ ਪੈਂਦਾ ਨਾ।
ਦੁਆਬੀ। ਅੱਛਾ, ਹੋਰ? ਹਾਂ, ਹੋਰ ਕਿਹੜੀ ਕਿਹੜੀ ਬੋਲੀ? ਅੰਮ੍ਰਿਤਸਰ 'ਚ ਕਿਹੜੀ ਬੋਲੀ ਜਾਂਦੀ ਹੈ?
ਉਧਰ ਆਪਣੇ ਪੈ ਜਾਂਦੀ ਹੈ ਮਾਝੇ ਵਾਲੀ।
ਓਕੇ, ਤੇ ਇੱਧਰ ਮੋਹਾਲੀ 'ਚ?
ਇੱਧਰ ਕੋਈ ਹੋਰ ਲੈਂਗੁਏਜ ਆ।
ਪੁਆਧੀ।
ਹਾਂ, ਪੁਆਧੀ।
ਓਕੇ, ਅੱਛਾ, ਇਹ ਦੱਸੋ, ਕੋਈ ਅੱਖਰ ਦੱਸ ਦਿਓ ਮੈਨੂੰ ਜਿਹਦੇ ਪਿੱਛੇ ਲੂ ਲੱਗਦਾ ਹੈ।
ਲੂ ਲੱਗਦਾ, ਲੱਲੂ।
ਕੋਈ ਸਬਜ਼ੀ ਦੱਸੋ।
ਲੂਣ।
ਸਬਜ਼ੀ
ਲੂ, ਲੂ ਲੱਗਣਾ ਚਾਹੀਦਾ।
ਪਿੱਛੇ।
ਅੱਛਾ, ਪਿੱਛੇ।
ਲੂ ਲੂ ਆਹੋ, ਜਿੱਦਾਂ ਲੂ ਲੱਗਦੀ ਆਪਾਂ ਨੂੰ, ਤੱਤੀ ਹਵਾ ਨੀ ਲੱਗਦੀ, ਉਹ ਲੂ ਹੀ ਕਹਿੰਦੇ ਇਹਨੂੰ ਪੰਜਾਬੀ।
ਲੂ ਹੀ ਕਹਿੰਦੇ ਉਹਨੂੰ ਵੀ। ਕੀ ਕਹਿੰਦੇ ਭਾਈ?
ਹਾਂਜੀ।
ਆਲੂ।
ਹਾਂ, ਆਲੂ ਪਿੱਛੇ।
ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਹੈ, ਮਤਲਬ ਕਿ ਇੰਟਰਨੈਸ਼ਨਲ ਲੈਂਗੁਏਜ ਜਿਹੜੀ ਤੁਸੀਂ ਬੋਲਦੇ ਹੋ ਉਹਦਾ ਦਿਨ ਹੈ। ਸੋ ਆਪਾਂ ਪੰਜਾਬ 'ਚ ਰਹਿੰਦੇ ਆ, ਪੰਜਾਬੀ ਬੋਲਦੇ ਆ। ਅਸੀਂ ਇਹ ਦੇਖਣਾ ਤੁਹਾਨੂੰ ਊੜਾ ਐੜਾ ਆਉਂਦਾ ਕਿ ਨਹੀਂ।
ਹਾਂਜੀ। ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਨਈਆਂ,
ਚੱਚਾ ਛੱਛਾ ਜੱਜਾ ਝੱਝਾ ਨਈਆਂ, ਕੱਕਾ ਖੱਖਾ ਗੱਗਾ ਘੱਗਾ ਨਈਆਂ, ਪੱਪਾ ਫੱਫਾ ਬੱਬਾ ਭੱਬਾ ਮੰਮਾ।
ਯਈਆ, ਰਾਰਾ, ਲੱਲਾ, ਵਾਵਾ, ਡਾੜਾ। ਬਸ।
ਕੋਈ ਨਾ, ਥੋੜੀ ਜਿਹੀ ਗੜਬੜ ਹੋ ਗਈ। ਅੱਛਾ, ਇਹ ਦੱਸੋ ਗੁਰਮੁਖੀ ਦੇ ਕਿੰਨੇ ਅੱਖਰ ਹੁੰਦੇ ਆ?
35, 36, 35, 35, 35।
ਓਕੇ, ਸਿਆਰੀ ਬਿਹਾਰੀ 'ਚ ਕੀ ਫਰਕ ਆ?
ਸਿਆਰੀ ਅੱਗੋਂ ਦੀ ਪੈਂਦੀ ਹੈ, ਬਿਹਾਰੀ ਪਿੱਛੋਂ ਦੀ ਪੈਂਦੀ ਹੈ।
ਕੋਈ ਪੰਜ ਏਦਾਂ ਦੇ ਅੱਖਰ ਜਿਨ੍ਹਾਂ ਦੇ ਪੈਰ ਨਹੀਂ, ਪੈਰ ਦੇ ਵਿੱਚ ਬਿੰਦੀ ਪੈਂਦੀ ਹੋਵੇ।
ਸ਼ਲਗਮ।
ਖਰਗੋਸ਼। ਤੁਸੀਂ ਵੀ ਨਾਲ ਦੱਸ ਸਕਦੇ।
ਸ਼ੱਸ਼ੇ ਦਾ ਹੋਰ ਸ਼ਬਦ। ਸ਼ਬਦ। ਸ਼ਬਦ।
ਕਲੇਸ਼।
ਕਲੇਸ਼।
Okay, thank you so much. ਅਜੇ ਨਵਾਂ ਨਵਾਂ ਵਿਆਹ ਹੈ ਨਾ?
ਨਹੀਂ ਪਾਉਂਦੇ।
ਚਲੋ, ਆਲ the best, very best. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਊੜਾ ਐੜਾ ਆਉਂਦਾ?
ਹਾਂਜੀ।
ਸੁਣਾਓ ਫਿਰ।
ਊੜਾ ਆੜਾ ਈੜੀ ਸੱਸਾ ਹਾਹਾ ਖੱਖਾ ਘੱਘਾ ਕਈਆਂ ਟੈਂਕਾ ਸੱਸਾ ਠੱਠਾ ਢੱਡਾ ਹਾਹਾ ਰਾਰਾ ਵਾਵਾ।
ਆਪਾਂ ਕਰਤਾ ਸਾਰਾ ਕੁਝ ਮਿਕਸ, ਹੈਨਾ? ਕਿੰਨੇ ਅੱਖਰ ਹੁੰਦੇ ਆ, ਦੱਸ?
35।
ਓ ਚਲੋ, ਇਹ ਤਾਂ ਪਤਾ ਹੈ। ਅੱਛਾ, ਇਹ ਦੱਸੋ, ਸਿਹਾਰੀ ਬਿਹਾਰੀ ਦਾ ਪਤਾ? ਸਿਰ, ਜਦੋਂ ਆਪਾਂ ਸਿਰ ਬੋਲਦੇ ਆ, ਉਹਦੇ 'ਚ ਸਿਹਾਰੀ ਲੱਗਦੀ ਕਿ ਬਿਹਾਰੀ ਲੱਗਦੀ ਹੈ?
ਸਿਹਾਰੀ। ਸਿਹਾਰੀ।
ਅੱਛਾ, ਜਦੋਂ ਹੋਰ ਕੋਈ ਬਿਹਾਰੀ ਦਾ ਅੱਖਰ ਦੱਸੋ ਫਿਰ।
ਹਲਵਾਈ।
ਓ ਵੈਰੀ ਨਾਈਸ, ਆਉਂਦਾ ਆ, ਹਨਾ? ਘਬਰਾ ਗਿਆ ਸੀ। ਚਲੋ, ਵੈਰੀ ਗੁੱਡ, ਵੈਰੀ ਗੁੱਡ। ਕਿਹੜੇ ਅੱਖਰ ਨੇ ਜਿਹੜੇ ਤੁਹਾਨੂੰ ਲੱਗਦਾ ਪਹਿਲਾਂ ਬੋਲੇ ਜਾਂਦੇ ਸੀ ਤੇ ਹੁਣ ਉਹ ਨਹੀਂ ਬੋਲੇ ਜਾਂਦੇ?
ਬਹੁਤ ਅੱਖਰ ਹੈ, ਇੱਕ ਬੀੜਾ ਹੋ ਗਿਆ, ਡਾਟਾ ਹੋ ਗਿਆ ਤੇ
ਇਹਨਾਂ ਦੇ ਮਤਲਬ ਵੀ ਦੱਸ ਦਿਓ, ਬੀੜਾ ਕੀ ਹੁੰਦਾ?
ਬੀੜਾ ਢੱਕਣ, ਢੱਕਣ ਨੂੰ ਡਾਟਾ ਕਹਿੰਦੇ ਆ।
ਅੱਛਾ ਜੀ।
ਹਾਂ ਹੈਂ? ਹੁਣ ਉਹ ਬਾਂਟਿਆਂ ਨੂੰ ਬਲੌਰ ਕਹਿੰਦੇ ਸੀਗੇ, ਠੀਕ ਹੈ।
ਅੱਛਾ ਜੀ।
ਤੇ ਪਹਿਲਾਂ ਖੇਲ ਬਾਂਟਿਆਂ ਤੋਂ ਪਹਿਲਾਂ ਰੀਠੇ ਖੇਲਦੇ ਹੁੰਦੇ ਸੀ, ਖਰੋਟ, ਉਹ ਤਾਂ ਗਾਇਬ ਹੀ ਹੋ ਗਏ। ਹੈਂ, ਉਹ ਤਾਂ ਹਾਕੀ ਹੁੰਦੀ ਹੈ। ਹਾਂ, ਉਹ ਹਾਕੀ ਨੂੰ ਖੁੱਦੋ ਖੁੰਡੀ ਖੇਲਦੇ ਹੁੰਦੇ ਸੀ, ਹਾਕੀ ਨੂੰ ਉਹ ਕਹਿੰਦੇ ਹੁੰਦੇ ਸੀਗੇ। ਹਾਂ।
ਅੱਛਾ, ਇਦਾਂ ਦੇ ਕੋਈ ਅੱਖਰ ਦੱਸ ਦਿਓ ਜਿਹਦੇ ਪਿੱਛੇ ਲੂ ਲੱਗਦਾ ਵਾ।
ਲੂ, ਲੂ ਤਾਂ ਆਪਾਂ ਗਰਮੀ ਨੂੰ ਕਹਿੰਦੇ ਆ। ਹਾਂ,
ਕੋਈ ਸਬਜ਼ੀਆਂ ਦੇ ਨਾਮ ਜਿਹਦੇ ਪਿੱਛੇ ਲੂ ਲੱਗਦਾ ਹੋਵੇ।
ਸਬਜ਼ੀਆਂ ਦੇ ਨਾਂ, ਸਬਜ਼ੀਆਂ ਦੇ, ਹਾਂ,
ਅੰਕਲ, ਅੱਗੇ ਆ ਜਾਓ ਨਾ। ਪਾਲੂ ਕਿਹੜੀ ਸਬਜ਼ੀ ਹੋਈ?
ਚਾਲੂ, ਕਚਾਲੂ, ਆਲੂ ਹੈਗੇ ਨਾ। ਆਹ ਨਹੀਂ, ਲੂ ਥੋੜੀ ਆ।
ਅੱਛਾ, ਦੋ ਅੱਖਰ ਸਿਹਾਰੀ ਦੇ ਤੇ ਦੋ ਅੱਖਰ ਬਿਹਾਰੀ ਦੇ।
ਦੋ ਸਿਹਾਰੀ ਦੇ, ਦੋ ਬਿਹਾਰੀ ਦੇ। ਹੈਂ? ਹਾਂ, ਆ ਜਾ ਉਰੀ ਆ ਜਾ। ਚੀਕ, ਹਾਂ, ਚੀਕ ਲੀਕ, ਹਾਂ।
ਇਹ ਸਿਹਾਰੀ ਵਾਲੇ ਆ ਕਿ ਬਿਹਾਰੀ ਵਾਲੇ ਆ?
ਬਿਹਾਰੀ ਵਾਲਿਆਂ ਭਾਈ ਇਹ।
ਸਿਹਾਰੀ ਵਾਲੇ ਦੱਸੋ।
ਹਾਂ,
ਆਫ the camera ਜਿਹੜੇ ਬੋਲ ਰਹੇ ਨੇ ਉਹ ਮਾਸਟਰ ਜੀ ਨੇ, ਪਰ ਉਹ ਸਾਹਮਣੇ ਨਹੀਂ ਆ ਰਹੇ
ਹੈਡ ਮਾਸਟਰ
ਤੇ ਉਹ ਆਪਣੇ ਸਟੂਡੈਂਟ ਨੂੰ ਦੱਸ ਰਹੇ ਨੇ ਨਾਲ ਨਾਲ। ਹੁਣ ਤੁਸੀਂ ਦੱਸੋ।
ਸਟੂਡੈਂਟ ਦੀ ਹੈ।
ਅੱਛਾ, ਕਿਹੜੇ ਅੱਖਰ ਨੇ ਜਿਨ੍ਹਾਂ ਦੇ ਪੈਰ 'ਚ ਬਿੰਦੀ ਲੱਗਦੀ ਆ? ਮੈਂ ਹੁਣ ਉਹਨਾਂ ਨੂੰ ਹੀ ਪੁੱਛ ਰਹੀ ਹਾਂ, ਬੋਲ ਤੁਸੀਂ ਦਿਓ।
ਹਾਂ, ਮੇਘ, ਮੇਖ, ਮੇਖ ਦੇ ਵੀ ਲੱਗਦੇ। ਹਾਂ, ਫਲ। ਹਾਂ। ਇੱਕ ਇੱਕ ਇੱਕ।
ਅਧਿਆਪਕ ਅੜ ਚੁੱਕੇ ਨੇ ਕਿ ਪੈਰ 'ਚ ਬਿੰਦੀ ਕਿਹੜੇ ਅੱਖਰਾਂ ਦੀ ਆਂਦੀ ਆ, ਅਧਿਆਪਕ ਵੀ ਅੜ ਗਏ ਨੇ। ਕੀ ਤੁਸੀਂ ਗੌਰ ਕੀਤਾ ਕਿ ਮੈਂ ਖੁਦ ਇਸ ਵੀਡੀਓ ਦੇ ਵਿੱਚ ਬਹੁਤ ਸਾਰੇ ਲਫ਼ਜ਼, ਬਹੁਤ ਸਾਰੇ ਸ਼ਬਦ ਅੰਗਰੇਜ਼ੀ ਦੇ ਬੋਲੇ ਨੇ? ਮੈਂ ਵੀਡੀਓ ਦੀ ਸ਼ੁਰੂਆਤ ਵਿੱਚ ਆਂਟੀ ਬੋਲਦੀ ਹਾਂ। ਆਂਟੀ ਸ਼ਬਦ ਇੱਕ ਅੰਗਰੇਜ਼ੀ ਦਾ ਸ਼ਬਦ ਹੈ, ਪਰ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਪੰਜਾਬੀ ਦੇ ਵਿੱਚ ਆਂਟੀ ਨੂੰ ਕੀ ਕਹਿੰਦੇ ਨੇ? ਮੀਡੀਆ ਸਮੇਤ ਸਾਰੇ ਪੰਜਾਬੀਆਂ ਦਾ ਫਰਜ਼ ਹੈ ਆਪਣੀ ਬੋਲੀ, ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਿਤ ਕਰਨਾ। ਜੇ ਤੁਹਾਨੂੰ ਵੀਡੀਓ ਇਹ ਚੰਗੀ ਲੱਗੀ ਤਾਂ ਜ਼ਰੂਰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰੋ। ਸਾਰੇ ਸਰੋਤਿਆਂ ਨੂੰ ਮਾਂ ਬੋਲੀ ਦਿਵਸ ਤੇ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।